ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
Nabha ਵਿਧਾਨ ਸਭਾ ਦੇ ਵਿੱਚ ਇੱਕ ਤਾਂ ਜੀ ਹੱਲੋਤਾਲੀ ਜਿਹੜੀ ਹੈ ਇਲੈਕਸ਼ਨ ਹੋਈ ਹੈ, ਜਿਹਦੇ ਵਿੱਚ ਸਾਡੀ ਬੀਬੀ ਸਰਪੰਚ ਮਨਦੀਪ ਕੌਰ ਜੀ ਵੱਡੇ ਫਰਕ ਨਾਲ ਜਿੱਤੇ ਆ। ਪੰਚ ਸਤਨਾਮ ਸਿੰਘ ਤੇ ਪੰਚ ਰਾਮ ਸਿੰਘ ਤੇ ਬਲਜੀਤ ਕੌਰ ਜੀ ਸਾਰੇ ਆਏ ਨੇ, ਉਹਨਾਂ ਦਾ ਸਨਮਾਨ ਕੀਤਾ ਜੀ। ਸਰਪੰਚ ਮੈਡਮ ਮਨਦੀਪ ਕੌਰ ਜੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਘਰੁੜਕੀ ਦੇ ਵਿੱਚ ਇਲੈਕਸ਼ਨ ਹੋਈ ਹੈ ਜੀ, ਸਰਪੰਚ ਜਿਹੜੇ ਪਹਿਲੇ ਸੀਗੇ ਡੈਥ ਹੋ ਗਈ ਸੀ ਉਹਨਾਂ ਦੀ, ਚੋਣ ਹੋਈ ਹੈ। ਇੱਥੋਂ ਜਸਬੀਰ ਸਿੰਘ ਜੀ ਜਿਹੜੇ ਨੇ ਉਹ 6 ਵੋਟਾਂ ਦੇ ਫਰਕ ਨਾਲ ਜਿੱਤੇ ਆ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਮੇਰੇ ਨਾਲ ਖੜੇ ਇਹਨਾਂ ਦਾ ਵੀ ਸਰੋਪਾ ਪਾ ਕੇ ਇਹਨਾਂ ਨੂੰ ਜੀ ਆਇਆਂ ਸਵਾਗਤ ਕੀਤਾ ਇਹਨਾਂ ਦਾ ਜੀ। ਤੇ ਇੱਥੋਂ ਦੇ ਪੰਚ ਜਗਦੇਵ ਸਿੰਘ, ਪੰਚ ਹਰਦੀਪ ਸਿੰਘ ਜੀ, ਇਹ ਵੀ ਨਾਲ ਆਏ ਨੇ ਸਾਰੇ, ਇਹਨਾਂ ਨੂੰ ਮੂੰਹ ਮਿੱਠਾ ਕਰਾਇਆ। ਔਰ ਉੱਪਲਾਂ ਦੇ ਵਿੱਚ ਪਿਛਲੀ ਵਾਰ ਇਹਨਾਂ ਨੇ ਬਾਈਕਾਟ ਕਰਤਾ ਸੀਗਾ ਜੀ, ਇਲੈਕਸ਼ਨ ਜਿਹੜੀ ਆ ਉਹ ਨਹੀਂ ਸੀ ਹੋਣ ਦਿੱਤੀ, ਤੇ ਪਰ ਇਸ ਵਾਰ ਸਰਬਸੰਮਤੀ ਦੇ ਨਾਲ ਉੱਪਲਾਂ ਦੇ ਵਿੱਚ ਪੰਚਾਇਤ ਬਣੀ ਹੈ, ਕਿਉਂਕਿ ਸਰਕਾਰ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਹੈ ਜੀ, ਆਪਾਂ ਇਕੱਲਾ ਪਿੰਡ ਕੁਛ ਨਹੀਂ ਕਰ ਸਕਦਾ। ਉੱਪਲਾਂ ਦੇ ਵਿੱਚ ਰਣਜੀਤ ਕੌਰ ਜੀ ਜਿਹੜੇ ਨੇ ਇਹ ਸਰਪੰਚ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਪੰਚ ਜਗਦੇਵ ਸਿੰਘ, ਅਬਦੁਲ ਖਾਨ, ਸੋਮਨਾਥ, ਸਤਵੀਰ ਕੌਰ ਤੇ ਹਰਜਿੰਦਰ ਸਿੰਘ, ਇਹ ਸਾਰੇ ਪੰਚਾਇਤ ਮੈਂਬਰ ਜਿਹੜੇ ਆ ਚੁਣੇ ਗਏ ਆ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰੀਕੇ ਨਾਲ ਕਸੂਆ ਖੁਰਦ ਦੇ ਵਿੱਚ ਇੱਕ ਮੈਂਬਰ ਦੀ ਜਿਹੜੀ ਹੈ ਜੀ ਉਹ ਚੋਣ ਹੋਈ ਸੀ, ਜਿਹਦੇ ਸਰਬਸੰਮਤੀ ਨਾਲ ਬਣ ਗਿਆ ਅਮਰੀਕ ਸਿੰਘ ਜੀ, ਉਹ ਮੈਂਬਰ ਜਿਹੜੇ ਆ ਪੰਚਾਇਤ ਚੁਣੇ ਗਏ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਸਾਰੀ ਹੀ ਤੁਹਾਡੀ ਪਾਰਟੀ ਦੇ ਜਿੱਤੇ ਨੇ, ਕਿਉਂ ਕਾਂਗਰਸ ਦੇ ਵੀ ਖੜੇ ਹੋਣੇ, ਅਕਾਲੀ ਵੀ ਖੜੇ ਹੋਣੇ?
ਦੇਖੋ, ਇਹ ਪਿੰਡ 'ਚ ਪਤਾ ਹੈ ਜੀ ਸਾਰਿਆਂ ਨੂੰ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ, ਕੰਮ ਸਰਕਾਰਾਂ ਦੇ ਨਾਲ ਹੁੰਦੇ ਆ, ਗੱਲਾਂ ਦੇ ਨਾਲ ਕੰਮ ਨਹੀਂ ਹੁੰਦੇ। ਔਰ ਜਿਹੜੇ ਮੇਰੇ ਤੋਂ ਪਹਿਲਾਂ 10 ਸਾਲ MLA ਰਹਿ ਕੇ ਗਏ ਆ, ਮੰਤਰੀ ਰਹਿ ਗਏ ਆ ਜੀ, ਉਹਨਾਂ ਨੇ ਕੀ ਕਰਾਇਆ ਜੀ? ਪਿਛਲੇ 10 ਸਾਲਾਂ 'ਚ ਇੱਕ ਸੜਕ ਤੱਕ ਨਹੀਂ ਬਣਵਾਈ ਗਈ ਉਹਨਾਂ ਤੋਂ। ਮੈਂ 42 ਸੜਕਾਂ ਮਨਜ਼ੂਰ ਕਰਾ ਕੇ ਹੁਣ ਟੈਂਡਰ ਲੱਗ ਰਹੇ ਉਹਨਾਂ ਦੇ। ਪਿੰਡਾਂ ਦੇ ਵਿੱਚ ਛੱਪੜਾਂ ਦਾ ਕੰਮ, ਸੜਕਾਂ ਦਾ ਕੰਮ, ਨਾਭੇ ਦੀਆਂ ਸੜਕਾਂ ਦਾ ਬੁਰਾ ਹਾਲ, ਉਹ ਸਾਰਾ ਕੰਮ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੀ ਹੋ ਰਿਹਾ। ਇਹ ਪੰਚਾਇਤਾਂ ਨੂੰ ਪਤਾ ਇਸ ਗੱਲ ਦਾ ਕਿ ਸਰਕਾਰਾਂ ਤੋਂ ਬਿਨਾਂ ਡਿਵੈਲਪਮੈਂਟ ਨਹੀਂ ਹੋ ਸਕਦੀ। ਜਿੰਨੀ ਵੀ ਗ੍ਰਾਂਟ ਆਉਣੀ ਆ ਸਾਰੀ ਪੰਜਾਬ ਸਰਕਾਰ ਨੇ ਜਾਰੀ ਕਰਨੀ ਹੈ, ਮੌਜੂਦਾ MLA ਨਾਲ ਮਿਲ ਕੇ ਚੱਲਾਂਗੇ ਤਾਂ ਹੀ ਆਪਣੇ ਕੰਮ ਹੋਣਗੇ। ਤੇ ਇਸੇ ਕਰਕੇ ਜਿੰਨੀਆਂ ਸਾਰੀਆਂ ਇਹ ਇਲੈਕਸ਼ਨਾਂ ਹੋਈਆਂ ਨੇ, ਇਹਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ, ਜਿੰਨੇ ਸਾਡੇ ਸਮਰਥਕ ਸੀਗੇ ਨਾਲ ਸਾਡੇ ਵਲੰਟੀਅਰ ਸਾਹਿਬਾਨ, ਉਹਨਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਇਹ ਜਿਹੜੀਆਂ ਪੰਚਾਇਤਾਂ ਜਿਹੜੀਆਂ ਨੇ ਨਵੀਆਂ ਚੁਣੀਆਂ ਗਈਆਂ ਨੇ ਜਾਂ ਪੰਚਾਇਤ ਮੈਂਬਰ ਚੁਣੇ ਗਏ। ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਜੇ ਅੱਜ ਆਮ ਆਦਮੀ ਪਾਰਟੀ ਹੈ ਤਾਂ 600 ਯੂਨਿਟ ਹੈ ਜੀ, ਜੇ ਅੱਜ ਆਮ ਆਦਮੀ ਪਾਰਟੀ ਹੈ ਤਾਂ ਪਿੰਡਾਂ ਦੇ ਬੱਚਿਆਂ ਨੂੰ, ਸ਼ਹਿਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਔਰ ਜੇ ਅੱਜ ਆਮ ਆਦਮੀ ਪਾਰਟੀ ਹੈ ਤਾਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋਇਆ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਜੀ, ਔਰ ਉਹਨਾਂ ਨੂੰ ਇਸ ਗੱਲ ਦਾ ਵੀ ਪਤਾ ਕਿ ਜੇ ਬਾਈ ਚਾਂਸ ਕਾਂਗਰਸ ਜਾਂ ਅਕਾਲੀ ਦਲ ਜਾਂ ABC ਕੋਈ ਵੀ ਪਾਰਟੀ ਆਊਗੀ ਤਾਂ ਫਿਰ ਉਹੀ ਹਾਲ ਹੋ ਜਾਣਾ ਜੀ ਜਿਵੇਂ ਦਿੱਲੀ ਦੇ ਵਿੱਚ ਹੋ ਗਿਆ। ਦਿੱਲੀ 'ਚ ਲੋਕ ਯਾਦ ਕਰਨ ਲੱਗ ਗਏ ਕਿ ਆਮ ਆਦਮੀ ਪਾਰਟੀ ਦੇ ਟਾਈਮ ਸਾਨੂੰ ਬਹੁਤ ਸੁਵਿਧਾ ਸੀਗੀਆਂ, ਹੁਣ ਬਹੁਤ ਪ੍ਰੋਬਲਮ ਆ ਰਹੀ ਹੈ ਜੀ। ਸੋ
64 ਕਰੋੜ ਸਕਾਲਰਸ਼ਿਪ ਘੁਟਾਲਾ ਅਜੇ ਤੱਕ ਖੁੱਲਿਆ ਨਹੀਂ, ਕਿਸ ਤਰ੍ਹਾਂ ਦੇਖਦੇ ਹੋ? ਕਿਉਂ ਕਈ ਬੱਚੇ ਜਿਹੜੇ ਹੈਗੇ ਇਸ ਤੋਂ ਵਾਂਝੇ ਰਹਿ ਗਏ।
ਦੇਖੋ ਸੀਐਮ ਸਾਹਿਬ, ਬਿਲਕੁਲ ਵਿਧਾਨ ਸਭਾ ਦੇ ਵਿੱਚ ਵੀ ਸਾਡੇ ਅਲੱਗ-ਅਲੱਗ MLA, ਮੈਂ ਵੀ ਅਸੀਂ ਗੱਲ ਉਠਾਉਂਦੇ ਰਹਿੰਦੇ ਹਾਂ ਕਿ 64 ਕਰੋੜ ਰੁਪਏ ਦਾ ਜਿਹੜਾ ਘਪਲਾ ਹੈ, ਅਜੇ ਤਾਂ ਨਾਭਾ ਦੇ ਵਿੱਚ ਹੋਰ ਬਹੁਤ ਘਪਲੇ ਨੇ, ਜਿਹੜੇ ਇੱਥੇ ਗੇਟ ਬਣੇ ਨੇ ਉਹ ਬਹੁਤ ਵੱਡਾ ਮਾਮਲਾ ਹੈ, ਕਈ ਕਰੋੜ ਦਾ ਮਾਮਲਾ ਹੈ, ਠੀਕ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਮਾਮਲੇ ਨੇ ਉਹ ਹਜੇ ਪਏ ਨੇ, ਜਿਵੇਂ ਜਿਵੇਂ ਹੁਣ ਅੱਗੇ ਅੱਗੇ ਸਾਰੇ ਪੇਪਰ ਵਰਕ ਆਊਗਾ ਉਹਦੇ ਉੱਪਰ ਆਪਾਂ ਗੱਲ ਕਰਾਂਗੇ ਸਾਰੇ। ਔਰ ਇਸ ਤੋਂ ਪਹਿਲਾਂ ਦਾ ਟਰੈਕ ਰਿਕਾਰਡ ਹੈ ਜਿਹੜਾ ਇੱਥੋਂ ਦੇ, ਚਲੋ ਸਾਡੇ ਨਾਲ ਹੀ ਸੀਗੇ ਲਾਲਕਾ ਸਾਹਿਬ, ਹੁਣ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਉਹ ਵੀ 10 ਸਾਲ ਇੱਥੇ ਰਾਜ ਕਰਕੇ ਗਏ ਨੇ। ਕਿਸੇ ਤੋਂ ਡੰਪ ਤੱਕ ਨਹੀਂ ਚੱਕੇ ਗਏ ਸੀ ਨਾਭਾ ਦੇ ਵਿੱਚ, ਕੂੜੇ ਦੇ ਢੇਰ ਲੱਗੇ ਹੁੰਦੇ ਸੀਗੇ, ਇੱਥੇ ਪਾਣੀ ਖੜਾ ਰਹਿੰਦਾ ਸੀ ਹਫ਼ਤਾ ਹਫ਼ਤਾ। ਹੁਣ ਤੁਸੀਂ ਦੱਸੋ ਜੇ ਬਹੁਤ ਮੀਂਹ ਆ ਗਿਆ ਤਾਂ ਗੱਲ ਵੱਖਰੀ ਆ, ਰਾਈਟ ਵੇ ਪਾਣੀ ਜਿਹੜਾ ਰਿਮੂਵ ਹੋ ਜਾਂਦਾ। ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ, ਉਹਦੇ ਵਿੱਚੋਂ ਪਹਿਲੇ ਸਾਲ ਸਾਨੂੰ ਸਮਝਣ 'ਚ ਲੱਗਿਆ, ਦੂਜੇ ਸਾਲ ਅਸੀਂ ਹਾਊਸ ਟੈਕਸ ਤੇ ਬਿਲਡਿੰਗ ਟੈਕਸ ਦੇ ਵਿੱਚ ਪੰਜਾਬ 'ਚ ਨੰਬਰ 1 ਆ, ਤੀਜੇ ਸਾਲ ਫਿਰ ਹਾਊਸ ਟੈਕਸ ਤੇ ਬਿਲਡਿੰਗ ਟੈਕਸ ਦੇ ਵਿੱਚ ਪੰਜਾਬ 'ਚ ਨੰਬਰ 1 ਆ ਜੀ। CSR ਦੇ ਵਿੱਚੋਂ ਨਗਰ ਕੌਂਸਲ ਨਾਭਾ ਦੇ ਵਿੱਚ ਸਾਡੇ ਕੋਲੇ ਕੂੜਾ ਚੱਕਣ ਵਾਲੀਆਂ ਗੱਡੀਆਂ, ਸਾਡੇ ਕੋਲੇ ਪੌਪ ਮਸ਼ੀਨ, ਸਾਡੇ ਕੋਲੇ JCB machine, ਸਾਡੇ ਕੋਲੇ ਟਰੈਕਟਰ, ਟਰਾਲੀਆਂ ਸਾਰੀਆਂ ਆਪਦੀਆਂ ਨੇ ਜੀ। ਔਰ ਅਸੀਂ STP ਨਾਭੇ 'ਚ ਬਣ ਕੇ ਤਿਆਰ ਹੈ, ਭਾਦਸੋਂ ਦੇ ਵਿੱਚ ਮੈਂ ਉਦਘਾਟਨ ਕੀਤਾ ਸੀ, ਉਹ ਵੀ ਬਣ ਕੇ ਤਿਆਰ ਹੋ ਰਿਹਾ। ਤੇ ਇਹ ਵੱਡੇ ਕੰਮ ਨੇ ਜਿਹੜੇ ਨਾਭਾ ਦੇ ਖੱਬੇ ਸੱਜੇ ਬਾਈਪਾਸ ਪ੍ਰਪੋਜ਼ਲਾਂ ਆਲਰੇਡੀ ਚਲੇ ਗਈਆਂ ਨੇ, ਭਾਦਸੋਂ ਦੇ ਨੇੜੇ ਇੱਕ ਬਾਈਪਾਸ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਸਕੇ, ਕਿਲ੍ਹਾ ਜਿਹੜਾ ਇਹਨੂੰ ਮੈਡੀਕਲ ਕਾਲਜ ਬਣਾਉਣ ਦੀ ਗੱਲ, ਇਹਨੂੰ ਫਿਰ ਯੂਨੀਵਰਸਿਟੀ ਤੱਕ ਲੈ ਕੇ ਜਾਣਾ, ਮੈਡੀਕਲ ਯੂਨੀਵਰਸਿਟੀ ਤੱਕ, ਉਹਦੀ ਪ੍ਰਪੋਜ਼ਲ ਆਲਰੇਡੀ ਅਸੀਂ ਵਰਕਆਊਟ ਕਰ ਰਹੇ ਹਾਂ। ਤੇ ਇਨਡੋਰ ਆਡੀਟੋਰੀਅਮ ਨਾਭਾ ਸ਼ਹਿਰ ਦੇ ਵਿੱਚ ਕਿਸੇ ਨੇ ਕਦੇ ਗੱਲ ਹੀ ਨਹੀਂ ਕੀਤੀ। ਮੈਂ ਆਰਟੀਆਈ ਲਾਈ ਕਿ ਮੈਨੂੰ ਦੱਸਿਆ ਜਾਵੇ ਕਿ ਮੇਰੇ ਤੋਂ ਪਹਿਲਾਂ ਜਿੰਨੇ MLA ਆਏ, ਕਿਸੇ ਨੇ ਨਾਭਾ ਸ਼ਹਿਰ ਨੂੰ ਲੈ ਕੇ ਕਿਸੇ ਨੇ ਸੀਵਰੇਜ ਦੀ ਗੱਲ ਕੀਤੀ ਹੈ ਕਿ ਸਾਨੂੰ ਇੰਨਾ ਡਿਮਾਂਡ ਦਿਓ ਜੀ, ਸਾਡੇ ਸੀਵਰੇਜ ਪੈਣਾ ਚਾਹੀਦਾ? ਕਿਸੇ ਨੇ ਕੋਈ ਪ੍ਰਪੋਜ਼ਲ ਲਾਈ ਹੈ? ਤਾਂ ਉਹਦਾ ਜਵਾਬ ਸੀ ਨਹੀਂ ਜੀ, ਕਿਸੇ ਨੇ ਨਹੀਂ ਲਾਈ। ਉਹ ਆਪਾਂ ਪਹਿਲੀ ਵਾਰੀ ਲਾਈ ਹੈ ਜਿਹੜੀ 63 64 ਕਰੋੜ ਰੁਪਏ ਦੀ, ਉਹਦੇ ਵਿੱਚੋਂ 6.5 ਕਰੋੜ ਰੁਪਈਆ ਹੁਣ ਆ ਰਿਹਾ, ਜਿਹਦੇ ਵਿੱਚ ਅਸੀਂ ਕਰਤਾਰ ਕਲੋਨੀ, ਜੈਮਲ ਸਿੰਘ ਕਲੋਨੀ, ਨੇੜੇ ਤੇੜੇ ਦਾ ਦੁਲੱਦੀ ਗੇਟ ਵਾਲਾ ਏਰੀਆ ਅਸੀਂ STP ਨਾਲ ਜੋੜ ਰਹੇ ਹਾਂ। ਤੇ ਸੜਕਾਂ 42 ਜਿਹੜੀਆਂ ਮਨਜ਼ੂਰ ਹੋ ਚੁੱਕੀਆਂ 111 ਕਿਲੋਮੀਟਰ ਦੀਆਂ, ਜਿਹਦੀ ਕੀਮਤ ਤਕਰੀਬਨ 34-35 ਕਰੋੜ ਰੁਪਏ ਬਣਦੀ ਹੈ। ਸੋ ਉਹ ਸਾਰੇ ਕੰਮ ਜਿਹੜੇ ਆ ਅਸੀਂ ਕਰ ਰਹੇ ਹਾਂ। ਔਰ ਇਸ ਦੇ ਬਾਵਜੂਦ ਵੀ ਮੈਂ ਗੱਲ ਸਿਰ ਝੁਕਾ ਕੇ ਨੀਵਾਂ ਹੋ ਕੇ ਗੱਲ ਕਹਿਣਾ ਕਿ ਜਦੋਂ ਬੰਦਾ ਗਲਤੀਆਂ ਜਿਹੜਾ ਉਹੀ ਕਰੂਗਾ ਜਿਹੜਾ ਬੰਦਾ ਕੰਮ ਕਰਦਾ ਹੈ। ਇਹਦੇ ਵਿੱਚ ਹੋ ਸਕਦਾ ਕਈ ਜਗ੍ਹਾ ਕੋਈ ਢਿੱਲ ਫਿੱਟ ਜਾਂ ਲੇਟ ਫਿੱਟ ਵੀ ਹੋ ਸਕਦਾ, ਪਰ ਅਸੀਂ ਕਮਿਟਡ ਹਾਂ ਇਹ ਕੰਮ ਕਰਾਉਣ ਵਾਸਤੇ। ਅਸੀਂ ਪੂਰਾ ਸ਼ਿੱਦਤ ਦੇ ਨਾਲ ਲੱਗੇ ਹੋਏ ਹਾਂ, ਕਿਉਂਕਿ ਮੈਂ ਪੜ੍ਹਿਆ ਲਿਖਿਆ ਬੰਦਾ ਹਾਂ, ਠੀਕ ਹੈ ਜੀ। ਮੈਂ ਰਾਈਟ now ਮੈਂ ਪੋਲੀਟੀਕਲ ਸਾਇੰਸ ਦੇ ਵਿੱਚ PhD ਕਰ ਰਿਹਾ। PhD Hindustan ਦੀ ਸਭ ਤੋਂ ਵੱਡੀ ਡਿਗਰੀ ਹੈ ਜੀ। ਤੇ ਜਿਹੜੇ ਮੇਰੇ ਤੋਂ ਪਹਿਲਾਂ ਰਹੇ ਨੇ ਜੀ, ਉਹਨਾਂ ਕੋਲੇ ਕਿਹੜੀਆਂ ਡਿਗਰੀਆਂ ਸੀਗੀਆਂ ਜੀ? ਆਟੋ ਵਾਲਿਆਂ ਤੋਂ ਪੈਸੇ ਲੈਣੇ, ਜਿਹੜੇ ਰੇਹੜੀਆਂ ਚਲਾਉਂਦੇ ਉਹਨਾਂ ਤੋਂ ਪੈਸੇ ਲੈਣੇ, ਥਾਣੇ 'ਚ ਫੋਨ ਕਰਨ ਦੇ ਪੈਸੇ ਲੈਣੇ, ਵਜ਼ੀਫਾ ਖਾ ਲਿਆ, ਠੀਕ ਹੈ, ਜੰਗਲਾਤ ਵਿਭਾਗ ਦੇ ਵਿੱਚ ਜਿਹੜੇ ਉੱਥੋਂ ਕਰ ਇਹ ਕੰਮ ਕੀਤੇ ਨੇ। ਇਹੀ ਕਾਰਨ ਹੈ ਕਿ ਅਕਾਲੀ ਦਲ ਬਿਲਕੁਲ ਖਤਮ ਹੋਣ ਦੇ ਕਿਨਾਰੇ ਤੇ ਖਤਮ ਹੋ ਹੀ ਚੁੱਕਿਆ ਜੀ। ਕਾਂਗਰਸ ਦੀ ਧੜੇਬੰਦੀ ਹੈ ਜੀ, ਕਾਂਗਰਸ ਦਾ ਵੀ ਕੋਈ ਸਿਰ ਪੈਰ ਹੈ ਨਹੀਂ ਜੀ। ਤੇ ਆਮ ਆਦਮੀ ਪਾਰਟੀ ਜਿਹੜੀ ਹੈ ਬਹੁਤ ਹੀ ਅੱਛੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਡੇ ਜਿੰਨੇ ਕੈਬਨਿਟ ਮਿਨਿਸਟਰ ਨੇ, ਜਿੰਨੇ MLA ਸਾਹਿਬਾਨ ਨੇ, ਸਾਰੀਆਂ ਟੀਮਾਂ ਜਿਹੜੀਆਂ ਇਕੱਠੀਆਂ ਹੋ ਕੇ ਅਸੀਂ ਸਾਡੇ ਸਾਰੇ ਸੰਗਠਨ ਨੇ, ਜਿੱਥੇ ਜਿੰਨੇ ਵਿੰਗ ਨੇ, ਅਸੀਂ ਸਾਰੇ ਇਕੱਠੇ ਹੋ ਕੇ ਹਰ ਇੱਕ ਗੱਲ ਨੂੰ ਸਮਝ ਕੇ ਉਹਨੂੰ ਸਿਰੇ ਲਾਉਣ ਦੀ ਗੱਲ ਕਰ ਰਹੇ ਹਾਂ। ਬਾਕੀ ਮੈਂ ਤਾਂ ਇੱਕ ਸਿੰਪਲ ਜਿਹੀ ਗੱਲ ਕਹਾਂਗਾ ਕਿ 70-75 ਸਾਲਾਂ ਦੀ ਜਿਹੜੀ ਕੋਹੜ ਬਿਮਾਰੀ ਲੱਗੀ ਹੋਈ ਸੀ, ਉਹਨੂੰ ਠੀਕ ਕਰਨ ਨੂੰ ਟਾਈਮ ਲੱਗਦਾ ਜੀ। ਅਸੀਂ ਉਹ ਠੀਕ ਕਰ ਰਹੇ ਹਾਂ।
ਪਿੰਡ ਦੇ ਸਾਡੇ ਜੀ ਸਾਰੇ ਪਿੰਡ ਦੇ ਇਤਫਾਕ ਨਾਲ, ਪਿਆਰ ਨਾਲ, ਸਰਬਸੰਮਤੀ ਨਾਲ ਅਸੀਂ ਮਨਜੀਤ ਕੌਰ ਨੂੰ ਪੰਚ ਚੁਣਿਆ। ਬਾਕੀ ਮੈਂ ਪੰਚ ਹੈ, ਸਰਪੰਚ ਨੇ ਆਹ ਬੈਠੇ ਖੜੇ ਨੇ, ਪੰਚ ਆਹ ਖੜੇ ਨੇ। ਵੀ ਜਾਣੀ ਅਸੀਂ ਹੁਣ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦਾ ਚੰਗਾ ਸੋਚਾਂਗੇ, ਚੰਗਾ ਪਿੰਡ ਨੂੰ ਇਕੱਠਾ ਨਾਲ ਲੈ ਕੇ ਜੁੜਾਂਗੇ, ਨਾਲੇ ਸਾਰਿਆਂ ਨਾਲ ਮਿਲ ਕੇ ਕੰਮ ਕਰਾਂਗੇ ਜਿੰਨੇ ਵੀ ਹੋਣ। ਬਹੁਤ ਗਲਤ ਹੁੰਦਾ, ਪਿੰਡ 'ਚ ਲੜਾਈ ਝਗੜੇ ਹੁੰਦੇ ਨੇ, ਪਾਰਟੀਬਾਜ਼ੀ ਬਣਦੀ ਹੈ, ਉਹਦੇ ਵਿੱਚ ਲੋਕ ਦੂਜੇ ਦੂਜੇ ਦਾਰੂ ਪਿਲਾਉਂਦੇ ਨੇ, ਲੜਾਈਆਂ ਹੁੰਦੀਆਂ ਨੇ। ਉਹ ਤੋਂ ਉੱਠ ਕੇ ਉਹ ਅਸੀਂ ਸਾਰਾ ਰੋਕ ਕੇ ਕੰਮ ਪਿੰਡ ਦੇ ਏਕਾ ਕਰਕੇ ਅਸੀਂ ਸਰਬਸੰਮਤੀ ਨਾਲ ਪੰਚਾਇਤ ਚੁਣੀ।
MLA ਸਾਹਿਬ ਨੇ ਦਫ਼ਤਰ ਬੁਲਾਇਆ, ਸਨਮਾਨ ਕਰਿਆ, ਕਿਵੇਂ ਰਿਹਾ?
ਹਾਂਜੀ, ਆਇਆ, ਸਾਡੀ ਬਹੁਤ ਇੱਜ਼ਤ ਕਰੀ MLA ਨੇ, ਸਾਨੂੰ ਸਰੋਪੇ ਪਾਏ ਨੇ, ਸਾਨੂੰ ਲੱਡੂ ਖਵਾਏ ਨੇ, ਸਾਡੀ ਬਹੁਤ ਉਹਨਾਂ ਨੇ ਇੱਜ਼ਤ ਕਰੀ।
ਕੀ ਵਿਸ਼ਵਾਸ ਕੀ ਦਵਾਇਆ?
ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਮਤੇ ਪਾ ਕੇ ਦੋ ਜਿਹੜੇ ਤੁਹਾਡੇ ਕੰਮ ਰੁਕੇ ਹੋਏ ਨੇ ਜਾਂ ਕੰਮ ਹੋਣ ਵਾਲੇ ਨੇ, ਉਹ ਅਸੀਂ ਕਰਾਂਗੇ। ਸਾਨੂੰ MLA ਨੇ ਪੂਰਾ ਸਹਿਯੋਗ ਦਿੱਤਾ।
ਪਿੰਡ ਪੰਚਾਇਤ ਦਾ ਧੰਨਵਾਦ ਜੀ, ਵੋਟਾਂ ਪਾਈਆਂ ਮੈਨੂੰ ਸਾਰਿਆਂ ਦਾ ਧੰਨਵਾਦ। ਉਹਨਾਂ ਨੇ ਭਰੋਸਾ ਦਵਾਇਆ ਕਿ ਜੋ ਵੀ ਪਿੰਡ ਦੇ ਕੰਮ ਅਧੂਰੇ ਨੇ ਨਾ, ਉਹਨਾਂ ਨੂੰ ਮਿਲ ਕੇ ਆਪਣਾ ਪਹਿਲਾਂ ਮਤਾ ਪਾਸ ਕਰਕੇ ਫਿਰ ਕੰਪਲੀਟ ਕਰਨਾ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਪਿੰਡ ਵਿੱਚ?
ਪਿੰਡ ਦੇ ਕਾਫੀ ਪਏ ਨੇ, ਸਕੂਲ ਦਾ ਤੇ ਗੁਰਦੁਆਰਾ ਸਾਹਿਬ ਹੈ ਤੇ ਗਰਾਊਂਡ ਨੇ। ਹਾਂਜੀ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ ਸਰਪੰਚੀ ਹਾਸਲ ਕਰਨ ਵਾਸਤੇ?
ਮਿਹਨਤ ਤਾਂ ਹੀ ਸਾਰੇ ਪਿੰਡ ਦੀ ਅਵਸਥਾ ਤੇ ਪੰਚਾਇਤ ਮੈਂਬਰਾਂ ਦੀ ਜ਼ਿਆਦਾ ਹੈ, ਕਿਉਂਕਿ ਪਹਿਲਾਂ ਸਰਬਸੰਮਤੀ ਨਾਲ ਚੁਣੇ ਸੀ ਨਾ।
ਕਿੰਨੀਆਂ ਵੋਟਾਂ ਨਾਲ ਜਿੱਤੇ ਤੁਸੀਂ?
40 40।
ਠੀਕ ਹੈ, ਰਿਫਰੈਸ਼।
ਦੇਖਦੇ ਰਹੇ ਆ ਜੀ, ਪਿੰਡ ਨੇ ਚੁਣੇ ਆ ਜੀ। ਬਹੁਤ ਵਧੀਆ ਇਲੈਕਸ਼ਨ ਹੋਈ ਆ ਜੀ, ਕੋਈ ਲੜਾਈ ਝਗੜਾ ਨਹੀਂ ਹੋਇਆ। ਚਲੋ ਇਹ ਆਪਦੀ ਸੋਚ ਤੀ ਮੇਰੀ ਵੀ ਮੈਂ ਸਰਪੰਚ ਬਣ ਕੇ ਪਿੰਡ ਦੀ ਸੇਵਾ ਕਰਾਂ ਜੀ। ਕੰਮ ਤਾਂ ਕਰਨ ਵਾਲੇ ਨੇ ਜੀ, ਚਲੋ ਸਕੂਲਾਂ ਦੇ ਕੰਮ ਕਰਨ ਵਾਲੇ ਨੇ, ਥਾਈਆਂ ਥੂਈਆਂ ਦੇ ਲੈਂਟਰ ਲੂੰਟਰ ਪਾਉਣ ਵਾਲੇ ਨੇ ਜੀ। ਜਿਹੜੇ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਨੇ ਵੀ ਉਹਨਾਂ ਦੇ ਲੈਂਟਰ ਲੂੰਟਰ ਪਾ ਕੇ ਉਹਨਾਂ ਨੂੰ ਵਧੀਆ ਬਣਾਈਏ। ਪੁਰਾਣੀਆਂ ਬਿਲਡਿੰਗਾਂ ਖੜ੍ਹੀਆਂ ਨੇ ਜੀ, ਚਲੋ ਡਿੱਗਣ ਤੋਂ ਬਚ ਜਾਣਗੀਆਂ, ਖੜ੍ਹੀਆਂ ਰਹਿਣਗੀਆਂ ਜੀ।
ਠੀਕ।
ਜਿਹੇ ਜਿਹੇ ਕੰਮ ਕਰਾਂਗੇ ਜੀ, ਕੋਈ ਗਰਾਊਂਡ ਬਣਾ ਦਾਂਗੇ ਜੀ ਬੱਚਿਆਂ ਵਾਸਤੇ ਖੇਡਣ ਵਾਸਤੇ।
ਲੋਗੋ ਖੋਲ੍ਹੋ।
ਦੇਖੋ ਜੀ, ਬਹੁਤ ਵਧੀਆ ਇਲੈਕਸ਼ਨ ਹੋਈ ਹੈ ਤੇ ਕੋਈ ਲੜਾਈ ਝਗੜਾ ਨਹੀਂ ਹੋਇਆ। 85% ਤੋਂ ਉੱਤੇ ਪੋਲਿੰਗ ਹੋਈ ਹੈ ਤੇ ਬੜੇ ਮਤਲਬ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਚੋਣ ਕਰਾਈ ਹੈ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਧੜੇਬੰਦੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਦੇ ਕੰਮ ਕਰਨੇ ਨੇ। ਖਾਸ ਕਰਕੇ ਜਿਹੜਾ ਆਪਣੇ ਸਿੰਚਾਈ ਦਾ ਮਾਨ ਸਾਹਿਬ ਲੱਗੇ ਹੋਏ ਨੇ, ਸਾਡੇ ਪਿੰਡ ਨੂੰ ਵੀ ਜਿਹੜਾ 315 ਏਕੜ ਵਾਸਤੇ ਦੋ ਮੋਗੇ ਮਨਜ਼ੂਰ ਹੋਏ, ਉਹਦਾ ਪਾਣੀ ਹੋ ਸਕਦਾ ਸਾਨੂੰ ਅਗਲੇ ਸਾਲ ਮਿਲਣਾ ਸ਼ੁਰੂ ਹੋ ਜਾਏ। ਇਹ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਨੇ, MLA ਦਾ ਬੜਾ ਆਸ਼ੀਰਵਾਦ।